ਆ ਜਿਹੜਾ
चंडीगढ़ की टीम आ गई।
ਮਹਾਕੁੰਭ ਇਸ਼ਨਾਨ ਸ਼ੁਰੂ। ਦੋ ਸਾਡੇ ਲਾਗੇ ਸ਼ੇਰ ਡੁਬਕੀ ਲਾਉਣ। ਤੇ ਇਹ ਸਾਰਾ ਵਾਤਾਵਰਨ ਹੈ, ਮਾਹੌਲ ਹੈ। ਤੇ ਮਹਾਕੁੰਭ ਇਸ਼ਨਾਨ ਅਸੀਂ ਜਿਹੜਾ ਉਦੇਸ਼ ਲੈ ਕੇ ਆਏ ਸੀ, ਉਹ ਸੰਪੰਨ ਹੋ ਰਿਹਾ ਹੈ। ਤੇ ਮਹਾਕੁੰਭ 144 ਸਾਲ ਬਾਅਦ, ਪਤਾ ਨਹੀਂ ਕਿਹੜੀ ਜਨਰੇਸ਼ਨ ਨੇ ਆਉਣਾ ਹੈ, ਕਿਹੜੇ ਨਹੀਂ ਆਉਣਾ। ਤੇ ਬੜਾ ਇਹ ਇੱਕ ਇਤਿਹਾਸਕ ਪਲ ਹੈ। ਮੇਰਾ ਸੀ ਵੀ ਇਹ ਕਿਤੇ ਇਸ ਆਪਣੇ ਸ਼ਾਮਲ ਹੋਇਆ ਜਾਵੇ, ਇਸ ਜਿਹੜਾ ਮਹਾਂ ਤੀਰਥ ਹੈ, ਮਹਾਕੁੰਭ ਹੈ, ਇਹ 'ਚ ਸ਼ਾਮਲ ਹੋਇਆ ਜਾਵੇ। ਚੰਗਾ ਲੱਗ ਰਿਹਾ ਸਾਰਾ, ਵਧੀਆ। ਠੀਕ ਹੈ।
बना लेंगे।
ਸਾਰਾ ਕੁਝ ਠੀਕ।
नहीं, कह रही दूसरा है ना, वो बड़ी कोई ज़्यादा दूर नहीं जाना।
ਰਸ਼ ਘੱਟ ਹੈ ਸੰਗਮ। ਹਾਂਜੀ, ਹਾਂਜੀ। ਰਸ਼ ਘੱਟ ਹੈ। ਇਹ
ਚੱਲੇ ਬਾਈ ਪਹਿਲਵਾਨ ਸਾਡੇ।
ਲੋਕ ਸ਼ਰਧਾਲੂ ਇਸ਼ਨਾਨ ਕਰ ਰਹੇ ਨੇ ਮਹਾਕੁੰਭ 'ਚ।
ਵੇਦ ਪ੍ਰਕਾਸ਼ ਜੀ।
ਪੂਜਾ ਪਾਠ ਸਾਰਾ ਹੋ ਰਿਹਾ ਹੈ। ਸਾਡੇ
ਫੋਟੋ ਨਹੀਂ ਹੈ, ਤੁਹਾਡੀ ਵੀਡੀਓ ਹੈ।
ਸਾਥੀ ਜਿਹੜੇ ਮੋਹਾਲੀਓਂ ਆਏ ਨੇ, ਇਹ ਇਸ਼ਨਾਨ ਆਰੰਭ ਕਰਤਾ। ਤੇ ਕਿਤੇ ਦੇਖੀ ਕਿਤੇ ਭਾਈ, ਦੇਖਿਓ ਕਿਤੇ, ਪਰ ਨਹੀਂ, ਜਿੱਥੇ ਕਿਰਪਾ ਹੋਵੇ ਭਗਵਾਨ ਦੀ, ਪਰਮਾਤਮਾ ਦੀ, ਉਹ ਤਾਂ ਡੁੱਬਦਿਆਂ ਨੂੰ ਤਾਰ ਦਿੰਦਾ ਹੈ, ਹੈ ਨਾ? ਆ ਸਾਰਾ ਵਾਤਾਵਰਨ ਕੁੰਭ ਦਾ ਮਾਹੌਲ। ਅਸੀਂ ਹੁਣ ਮੈਂ ਵੀ ਲਾਉਂ ਡੁਬਕੀ, ਨਹੀਂ ਲਾ ਸਕਿਆ, ਠੰਡ ਬਹੁਤ ਹੈ ਨਾ, ਠੰਡ ਜ਼ਿਆਦਾ ਹੈ। ਤੇ ਹੁਣ ਤੁਸੀਂ ਸਾਰਾ ਮਾਹੌਲ ਇਹ ਹੁਣ ਮੈਂ ਵੀ ਇਸ਼ਨਾਨ ਕਰੂੰਗਾ। ਦੋ ਸਾਡੇ ਸਾਥੀ ਕਰ ਰਹੇ ਨੇ ਤੇ ਅਸੀਂ ਫਿਰ ਬਾਅਦ 'ਚ ਕਰਦੇ ਹਾਂ, ਦੇਖਦੇ ਹਾਂ ਵੀ ਇਹ ਠੰਡ ਕਿੰਨੀ ਕੁ ਹੈ, ਟੈਸਟ ਕਰ ਰਹੇ ਹਾਂ। ਤੇ ਹੁਣ ਆਪਾਂ ਲੱਗੇ ਹਾਂ ਇਸ਼ਨਾਨ ਕਰਨ ਤੇ ਤੁਸੀਂ ਵੇਟ ਕਰੋ, ਦੁਬਾਰਾ ਮਿਲਦੇ ਹਾਂ।